ਨਹੀਂ ਨੰਦ, ਓ ਨੰਦ, ਕੀ ਖਾਣ ਡਈ ਆ? ਹੈਂ? ਜਾ ਦੀਦੀ ਨੂੰ ਬੁਲਾ ਕੇ ਲਿਆ, ਸਿਫਤ ਨੂੰ ਬੁਲਾ ਕੇ ਲਿਆ। ਚੱਲ ਉਹਨੂੰ ਖਵਾ ਦੇ। ਲਿਆ। ਹੈ ਕੀ ਆ ਇਹ? ਆਈਸਕ੍ਰੀਮ ਆ? ਲੈ ਛੱਡ, ਮੈਂ ਖਵਾ ਦਿੰਨਾ। ਨੰਨਾ ਨੂੰ ਖਵਾਉਣੀ ਆ, ਤੂੰ ਖਵਾਉਣੀ ਆ? ਓਹੋ, ਮੈਂ ਖਵਾ ਦਿੰਨਾ ਵਾ। ਲੈ ਮੈਂ ਖਵਾ ਦਾਂ, ਲੈ ਤੈਨੂੰ ਖਵਾਵਾਂ। ਛੱਡ, ਛੱਡ ਦੇ। ਏ ਉਹਨੂੰ ਆਵਾਜ਼ ਮਾਰ ਲਾ। ਨਹੀਂ ਆਉਂਦੀ? ਆ ਨਹੀਂ ਇੱਧਰ ਨੰਦ, ਉਹ ਅੰਦਰ। ਲੈ ਦੱਸ, ਨਹੀਂ ਆਉਂਦੀ? ਓਏ ਕੀ ਕਰਦਾ ਤੂੰ? ਲੈ ਇਹਨੂੰ ਫੜਾ, ਲੈ ਪਾ ਲਾ। ਓ
ਥੱਲੇ ਨਾ ਜਾਣਾ, ਥੱਲੇ।
ਥੱਲੇ ਉਤਰ। ਨਹੀਂ ਉਤਰਨਾ ਥੱਲੇ? ਲੈ ਮੇਰੇ ਲਾਗੇ ਆ ਜੀ ਨਾ, ਜੇ ਤੈਨੂੰ ਕੋਈ ਕਹੂਗੀ। ਫੜਾ ਇੱਧਰ ਮੈਨੂੰ, ਲੈ ਮੈਨੂੰ ਫੜਾ, ਲੈ ਫੜਾ। ਉਹ ਏਦਾਂ ਨਹੀਂ ਪਾਈ ਦੀ ਉਹਦੀ ਟੋਕਰੀ, ਉਹ ਬਾਲਟੀ ਚ ਪਾ ਉਹਦੀ ਚ, ਉੱਥੇ ਲਾਗੇ ਪਾ। ਕੁਛ ਨਹੀਂ ਆਂਦੀ ਤੈਨੂੰ ਇਹ। ਹਾਂ ਲੈ।
ਆ ਦੇ, ਬਾਲਟੀ ਦੇ, ਆ।
ਛੱਡ। ਏ ਉਹ ਤੇਰਾ ਭਲਾ ਹੋ ਜਾਏ। ਆ ਲੈ, ਦੇਖਿਆ, ਬੈਠੇ ਬੈਠੇ ਵੀ ਕੰਮ ਹੋਣ ਡਿਆ ਉਹਦਾ।
ਹੁਣ ਬਸ ਖਾਲੀ ਲੰਡਾ ਕਰਨ ਬਾਕੀ ਰਹਿ ਗਿਆ। ਕਰੂਗਾ ਹਾਂ।
ਨਾਲੇ ਤੂੰ ਕਿਹਨਾਂ ਨੂੰ ਥੋੜਾ ਪੱਠੇ ਪਾਇਆ ਕਰਨੇ ਆ।
ਹੈਂ?
ਤੇ ਕਿਹਨਾਂ ਨੂੰ ਥੋੜਾ ਵੀ ਜ਼ਿਆਦੇ ਖਾਂਦੀ ਆ, ਵੀ ਅਜੇ ਢਿੱਡ ਨਾ ਪੈ ਜੇ ਬਾਹਲਾ।
ਪੱਠੇ ਬੜੇ ਮੰਗਦੀ ਜੇ। ਥੋੜੇ ਜ਼ਿਆਦਾ ਪਾਇਆ ਖਾਇਆ ਕਰਦੇ ਆ।
ਉਹਨਾਂ ਨੂੰ ਪਾਇਆ, ਬੈਠੀਆਂ ਰਹਿਣ ਦੇ ਉਹਨਾਂ ਨੂੰ।
ਉਹ ਖਾ ਲਿਆ।
ਬੈਠੀਆਂ ਰਹਿਣ ਦੇ ਉਹਨਾਂ ਨੂੰ।
ਉਹ ਬੈਠੇ, ਉਹਨੇ ਤੰਗ ਨਹੀਂ ਕਰਤੇ।
ਚੱਲ ਆ ਫਿਰ ਪਾ ਦੇ, ਉਹਨਾਂ ਉੱਠ ਪੈਣਾ ਨਾ ਫਿਰ। ਤਾਰ ਤੇ ਲੱਗੀ।
ਲਾ ਦੇਵਾਂ?
ਥੋੜਾ ਜਿਹਾ ਦੇ ਦੀਂ।
ਇੱਧਰ ਡੱਬੇ ਤੇ ਫੜਾ ਦੇ।
ਡੱਬਾ ਦੇ।
ਪਾ ਕੇ ਦੇਵਾਂ ਨਾ, ਪਾ ਕੇ।
ਛੱਡ ਦੇ, ਛੱਡ ਦੇ, ਉਹ ਹੈਗਾ ਨਾ ਅਜੇ ਵਿੱਚ। ਤੇ ਤੂੰ ਜਾਨ ਉਹਨਾਂ ਨੂੰ ਉਠਾਉਣ ਡਈ ਆ ਜਾਣ ਜਾਣ ਕੇ, ਹੈਂ? ਆਰਾਮ ਕਰ ਲੈਣ ਦੇ ਘੜੀ ਉਹਨਾਂ ਨੂੰ।
ਮੈਂ ਉੱਥੇ ਬੈਠ ਵੀ ਜਾਣਾ ਉੱਥੇ। ਜਾਵਾਂ? ਉਹ ਨਹੀਂ ਭੱਜਦੇ ਉੱਥੇ, ਮੈਂ ਬਹਿ ਜਾਣਾ ਕੇਵਲ। ਆ ਜਾ, ਕੀ ਕਰਾਂ, ਬਹਿ ਜਾਣਾ।
ਇਹ ਨਹੀਂ ਭਾਗਦੀ। ਉਹਦੀ ਮਾਂ ਨੇ ਮਾਰੀ।
ਉਹਨੇ ਤੇਰੇ ਮਾਰਨੀ, ਢੁੱਡ ਪੰਗੇ ਨਾ ਲੈ।
ਨਹੀਂ, ਇਹ ਤੇ ਨਹੀਂ ਮਾਰਦਾ ਉਹ।
ਕੀ ਕਰਨ ਡਈ ਐ? ਹੈਂ? ਕੀ ਕਰਨ ਡਈ ਐ? ਹਾਂ, ਉਹ ਤੇ ਸੁਆ ਦੇ ਫਿਰ, ਉਹ ਕਾਪੀ ਦੇ ਉੱਤੇ। ਇੱਥੇ ਰੱਖ ਦੇ ਥੱਲੇ। ਹਾਂ ਹਾਂ, ਉਹ ਤਾਂ ਚੁੱਕ ਦੇ। ਲੈ ਮੈਂ ਚੁੱਕ ਦੇਣਾ ਨਾ। ਉਹ ਤੁਹਾਡਾ ਭਲਾ ਹੋ ਜੇ। ਨਾ ਇਹਨੂੰ ਨਾ ਹੱਥ ਲਾ ਓਏ, ਨਹੀਂ ਮਿੰਟ 'ਚ ਪਤਾਸਾ ਬਣ ਜਾਣਾ। ਹਾਂ ਹਾਂ, ਲੈ ਦੇਣਾ, ਕੋਈ ਨਹੀਂ, ਕੋਈ ਨਹੀਂ। ਲਿਆ ਮੈਂ ਤੇ ਆਹ ਕਰਦਾ ਸੈੱਟ, ਲਿਆ। ਚੱਲ ਰਹਿਣ ਦੇ, ਤੂੰ ਹੋਰ ਲੈ ਲੈ ਕੋਈ। ਉਹ ਦੂਜਾ ਲੈ ਲਾ, ਆਹ ਲੈ ਲਾ। ਹਾਂ ਹਾਂ, ਲੈ ਲਾ। ਹੈਂ? ਦਾਈ? ਕਿਹੜੀ ਦਵਾਈ? ਕਿੱਥੇ ਦਵਾਈ? ਓ ਤੇਰਾ ਭਲਾ ਹੋ ਜੇ। ਮਾਰ, ਮਾਰ, ਮਾਰ ਬਾਲ ਨੂੰ, ਮਾਰ ਬਾਲ ਨੂੰ। ਏ ਨਹੀਂ ਨਾ। ਬਸ। ਲੈ, ਉਹ ਤੇਰੇ ਕੱਪੜੇ ਸੈੱਟ ਕਰਨ ਵਾਲੇ ਤੇਰੇ ਬੇਬੀ ਦੇ। ਫੜਾ ਇੱਕ ਮਿੰਟ। ਹੈਂ? ਕੀ? ਓਏ ਨਾ, ਦਰਾਜ ਨਾ ਖੋਲ੍ਹ। ਓਏ, ਡਸਟਬਿਨ, ਡਸਟਬਿਨ। ਇਹ ਨਹੀਂ, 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 ਨਹੀਂ। ਉਹ ਦੇਖ ਕੌਣ ਆਇਆ ਬਾਹਰ, ਬਾਹਰ ਪਰਦੇ ਤੇ ਕੌਣ ਆਇਆ? ਇੱਧਰ ਆ ਜਾਓ, ਇੱਧਰ ਆ, ਇੱਧਰ ਆ, ਇੱਧਰ ਆ। ਇੱਧਰ ਆ, ਆ ਜਾ, ਆ ਜਾ, ਆ ਜਾ, ਆ ਜਾ। ਤੂੰ ਵੀ ਆ ਜਾ। ਓ ਕੀ ਹੋਇਆ? ਉਹ ਲੱਥ ਗਿਆ ਈ ਉਹਦਾ। ਆ ਖਾ ਲਾ ਹੁਣ ਸਿਫਤ ਆ ਜਿਹੜੀ ਸਿੱਟੀ ਮਿਸ਼ਰੀ। ਨਹੀਂ, ਨਹੀਂ। ਸਿਰ ਭੱਜਣਾ ਥੱਲੇ ਜੇ ਡਿੱਗੀ ਤਾਂ। ਆਹ ਖਾਣੀ ਆ, ਆਹ ਜਿਹੜੀ ਸਿੱਟੀ ਆ।
ਨੰਦ, ਇੱਧਰ ਆ। ਕੀ ਡਈ ਕਰਨ ਇੱਥੇ? ਕੀ ਕਰਨ ਡਈ ਆ? ਲੈ ਮੈਂ ਵੇਖ ਕੇ ਆਵਾਂ ਉਹਨੂੰ, ਪਰੇ। ਕੀ ਹੋਣ ਡਿਆ? ਕੀ ਕਰਨ ਡਈ ਆ? ਕੀ ਕਰਨ ਡਈ ਇੱਥੇ ਲੁਕੀ? ਹੈਂ? ਕੀ ਕਰਨ ਡਈ ਆ? ਹੈਂ, ਛੀ? ਨਾ ਰਬੜ ਨਾ ਪਾ ਮੂੰਹ ਚ ਪਾ, ਫੜਾ ਦੇ ਮੈਨੂੰ ਰਬੜ। ਲੈ ਦੇ ਦੇ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਇੱਧਰ ਆ, ਚੀਚੀ ਦਵਾਂ। ਇੱਧਰ ਆ। ਓਏ ਗੰਦੇ ਆ ਕੱਪੜੇ, ਗੰਦੇ ਆ। ਗੰਦੇ ਆ ਕੱਪੜੇ, ਗੰਦੇ ਆ। ਸਿਫਤ, ਆ ਜਾ ਇੱਧਰ, ਆ ਜਾ, ਆ ਜਾ। ਨਾ ਲਈਂ, ਨਾ ਲਈਂ, ਨਾ ਲਈਂ। ਓਹੋ। ਪਿੱਛੇ। ਕੀ ਐ? ਓਏ, ਉਹਦਾ ਈ ਓ, ਉਹ ਖਿਡੌਣੇ ਦਾ। ਉਹ ਚ ਪਿਆ ਹੋਣਾ ਉਹਨਾਂ ਦੇ ਵਿੱਚ। ਹੈਂ? ਕੌਣ? ਉਹ ਲੁਕ ਗਈ ਉੱਥੇ। ਕੀ ਲੈ ਆਈ ਆ? ਕੀ ਆ? ਲੈ। ਇਹ ਮੂੰਹ ਚ ਪਾਉਣਾ ਤੂੰ, ਮੈਨੂੰ ਫੜਾ ਦੇ ਇੱਧਰ। ਨਾ, ਨਾ, ਗਲਾਸ ਲੱਸੀ ਦਾ ਮੂਧਾ ਨਾ ਕਰੀਂ, ਮੈਨੂੰ ਲੱਗਦੀ ਹੈਗੀ ਵਿੱਚ। ਹੈਗੀ ਆ, ਇਹਦਾ ਕੰਮ ਕਰ ਦੇਣਾ ਸੀ ਤੁਸੀਂ। ਪੀਣੀ ਓ? ਨਹੀਂ? ਓਏ, ਥੂ ਕਰ, ਥੂ ਕਰ। ਅੰਦਰ ਨਾ ਲੰਘਾ ਲਈਂ ਕਿਤੇ। ਆ ਵੇ ਪਈ ਤੁਹਾਡੀ ਮਿਸ਼ਰੀ।
ਹੈਂ? ਚੀਜੀ? ਚੀਜੀ ਤੋਂ ਬਿਨਾਂ ਤੈਨੂੰ ਕੁਛ ਨਹੀਂ ਆਉਂਦਾ ਹੋਰ। ਖਾਧੀ ਤਾਂ ਹੈਗੀ ਚੀਜੀ ਤੁਸੀਂ ਦੋਵਾਂ ਨੇ ਅੱਜ ਹੁਣੇ। ਦਾਦੂ ਨੇ ਲਿਆਂਦੀ ਨੀ ਚੀਜੀ? ਲੈ ਕੇ ਤਾਂ ਆਂਦੀ, ਝੂਠ ਮਾਰੀ ਜਾਨੀ ਆ। ਲੈ ਲੈ ਲੈ।